ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਮੈਂ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਉਹਦਾ ਦਿਖਾਉਣਾ ਹੈ ਸੱਚ, ਵੀ ਕਿਵੇਂ ਜੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਰਬਨ ਅਸਟੇਟ ਬਣ ਗਏ ਤਾਂ ਕੀ ਹਾਲ ਹੋਊਗਾ। ਆਹ ਦਿਖਾ ਦੇ ਸਾਰੀ ਜਗ੍ਹਾ। ਇਹ ਜਗਰਾਉਂ ਦੀ ਵੱਡੀ, ਸਭ ਤੋਂ ਵੱਡੀ ਮਾਲਵੇ ਦੀ ਖੰਡ ਮਿੱਲ ਹੁੰਦੀ ਸੀ ਜਗਰਾਉਂ ਦੇ ਵਿੱਚ। ਅੱਜ ਤੋਂ ਦਸ ਸਾਲ ਪਹਿਲਾਂ, ਇਹ ਘੱਟੋ ਘੱਟ ਤਕਰੀਬਨ ਦਸ ਸਾਲ ਪਹਿਲਾਂ ਲਗਭਗ ਇਹ ਖੰਡ ਮਿੱਲ ਬੰਦ ਕਰਕੇ ਪੁੱਡਾ ਦੁਆਰਾ ਇੱਥੇ ਜੀ ਆ ਬਣਾ ਦਿੱਤੀ ਗਈ ਕਲੋਨੀ। ਅੱਜ ਇਹ ਅਰਬਨ ਅਸਟੇਟ ਕਹਿੰਦੇ ਆ, ਉਦੋਂ ਤੁਸੀਂ ਲਾ ਲਓ ਵੀ ਕਲੋਨੀ ਟਾਈਪ ਇਹ ਕਰ ਦਿੱਤੀ ਗਈ ਵੀ ਇੱਥੇ ਤਰੱਕੀ ਹੋਊਗੀ, ਵਿਕਾਸ ਹੋਊਗਾ, ਪਲਾਟ ਲੈਣਗੇ ਲੋਕ ਤੇ ਬਹੁਤ ਵਧੀਆ ਜਗਰਾਉਂ ਦੇ ਵਿੱਚ ਅਸੀਂ ਵੱਡੀ ਕਲੋਨੀ ਬਣੂਗੀ, ਹਨਾ, ਜਿਵੇਂ ਹੁਣ ਇਹ ਅਰਬਨ ਅਸਟੇਟ ਕਹਿ ਰਹੇ ਆ। ਲਗਭਗ ਦਸ ਸਾਲਾਂ ਤੋਂ ਆਹ ਐਂ ਉਜਾੜ ਪਿਆ। ਤੁਸੀਂ ਦੇਖੋ ਵੀ ਖਰਚਾ ਕਿੰਨਾ ਕਰਤਾ ਪੁੱਡਾ ਨੇ, ਪਰ ਇੱਥੇ ਇੱਕ ਦੋ ਘਰਾਂ ਤੋਂ ਇਲਾਵਾ ਘਰ ਪਈ ਨਹੀਂ, ਸਾਰੀ ਕਲੋਨੀ ਸੁੰਨਸਾਨ ਪਈ ਆ। ਦਿਖਾ ਦੇ, ਹਨਾ, ਜਾਂ ਫਿਰ ਉਹ ਜਿਵੇਂ ਬਾਈ ਬੱਕਰੀਆਂ ਚਾਰ ਰਿਹਾ, ਉਹ ਦੇਖੋ, ਦਿਖ ਰਿਹਾ ਤੁਹਾਨੂੰ, ਹਨਾ, ਤੇ ਇਹ ਬੱਕਰੀਆਂ ਚਾਰਨ ਵਾਲਾ ਬਾਈ ਆ। ਬਸ ਇਹ ਬੱਕਰੀਆਂ ਬੱਕਰੀਆਂ ਦੀਆਂ ਚਰਵਾ ਕੇ ਲੈ ਜਾਂਦੇ ਨੇ, ਕਿਉਂਕਿ ਹੁਣ ਘਾਹ ਘੂ ਬੜਾ ਖੜਾ ਹੈ। ਕਹਿਣ ਦਾ ਮਤਲਬ ਕੀ ਆ ਭਾਈ, ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਤੁਹਾਡੇ ਤੋਂ ਜ਼ਮੀਨਾਂ ਲੈ ਕੇ, ਜ਼ਮੀਨਾਂ ਐਕਵਾਇਰ ਕਰਕੇ ਮੁੜ ਕੇ ਐ ਉਜਾੜ ਪੈਣਾ। ਤੇ ਮੈਂ ਇੱਕ ਹੋਰ ਗੱਲ ਦੱਸਦਾ, ਜਦੋਂ ਇੱਥੇ ਖੰਡ ਮਿੱਲ ਬਣੀ ਸੀਗੀ, ਇਹ ਪੁਰਾਣੀਆਂ ਗੱਲਾਂ ਨੇ ਹਨਾ, ਮੇਰੇ ਜਨਮ ਤੋਂ ਹੋ ਸਕਦਾ ਪੁਰਾਣੀਆਂ ਗੱਲਾਂ ਹੋਣ, ਤਾਂ ਉਦੋਂ ਕੋਠੇ ਅੱਠ ਚੱਕ ਦੀ ਜ਼ਮੀਨ ਸੀ ਇਹ। ਤਾਂ ਉਦੋਂ ਜਿਹੜੇ ਪਿੰਡ ਕੋਠੇ ਅੱਠ ਚੱਕ, ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ, ਮਿਲੀਆਂ ਵੀ ਸੀ, ਜੋ ਦੱਸਦੇ ਨੇ ਵੀ ਕਿਸੇ ਨੂੰ ਕੋਈ ਗੇਟਮੈਨ, ਕਿਸੇ ਨੂੰ ਕੋਈ ਐ ਨੌਕਰੀਆਂ ਮਿਲੀਆਂ ਸੀ। ਬਾਅਦ ਚ ਖੰਡ ਮਿੱਲ ਵੀ ਉੱਜੜ ਗਈ, ਖਤਮ ਹੋ ਗਈ। ਆ ਪੁੱਡਾ ਨੇ ਲੈ ਲਈ ਜੀ, ਆ ਕਲੋਨੀ ਕੱਟਤੀ। ਪੁੱਡਾ ਦਾ, ਗਲਾਡਾ ਦਾ, ਗਮਾਡਾ ਦਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਜੇ ਕੋਈ ਡਾਊਨਫਾਲ ਹੈ ਤਾਂ ਆ ਖੜੀ ਹੈ। ਇਹਦਾ ਜਵਾਬ ਦੇ ਦੇਵੇ ਮੈਨੂੰ ਗਲਾਡਾ, ਪੁੱਡਾ ਜਾਂ ਗਮਾਡਾ ਕੋਈ ਵੀ ਸਰਕਾਰ ਦਾ ਜਵਾਬ ਦੇ ਦੇਵੇ ਭਗਵੰਤ ਸਿੰਘ ਮਾਨ। ਇਹ ਵੀ ਹੋ ਸਕਦਾ ਹੈ ਕਿਉਂਕਿ ਉਦੋਂ ਕਮਾਦ ਬੀਜਦੇ ਸੀ ਲੋਕ, ਗੰਨਾ ਬੀਜਦੇ ਸੀ, ਤਾਂ ਸ਼ੂਗਰ ਮਿੱਲ ਜਿਹੜੀ ਜਗਰਾਉਂ ਬਹੁਤ ਚੱਲਦੀ ਸੀ, ਦੁਆਬੇ ਤੋਂ ਆਉਂਦੇ ਸੀ ਲੋਕ, ਅੱਧਾ ਮਾਲਵਾ ਸਾਰਾ ਸੰਗਰੂਰ ਤੱਕ ਆਉਂਦਾ ਸੀ। ਹੋ ਸਕਦਾ ਭਗਵੰਤ ਸਿੰਘ ਮਾਨ ਦੇ ਪਿੰਡਾਂ ਵੱਲੋਂ ਵੀ ਕਦੇ ਹਨਾ ਉਹ ਵੀ ਆਏ ਹੋਣ ਗੰਨਾ ਕਮਾਦ ਲੈ ਕੇ ਖੰਡ ਮਿੱਲ ਇੱਥੇ ਜਗਰਾਉਂ ਦੇ ਵਿੱਚ। ਤਾਂ ਖੰਡ ਮਿੱਲ ਪਹਿਲਾਂ ਬੰਦ ਕੀਤੀ ਗਈ ਕਿਉਂਕਿ ਸਾਡੇ ਏਰੀਏ 'ਚ ਕਮਾਦ ਘਟ ਗਿਆ, ਹਨਾ। ਖੰਡ ਮਿੱਲ ਬੰਦ ਹੋਣ ਤੋਂ ਬਾਅਦ ਆਹ ਆਹ ਨਮੂਨਾ ਹੈ ਭਾਈ ਲੈਂਡ ਪੂਲਿੰਗ ਪਾਲਿਸੀ ਦਾ। ਆਹ ਦੇਖ ਲਓ ਸਰਕਾਰੋ, ਆਹ ਦਿਖਾ ਦੇ, ਨਿਗਾਹ ਮਾਰਾ ਦੇ, ਉਜਾੜ ਪਿਆ। ਇੱਥੇ ਮੈਂ ਗੇਟ ਤੇ ਐਂਟਰ ਕੀਤਾ, ਮੈਂ ਤੁਹਾਨੂੰ ਸਾਰੀ ਕਲੋਨੀ ਘੁੰਮ ਕੇ ਦਿਖਾਉਣਾ ਤੇ ਇਹਦਾ ਜਵਾਬ ਦੇ ਦੇਵੇ ਆ ਜਿਹੜੇ ਕਹਿੰਦੇ ਨੇ ਅਰਬਨ ਸਟੇਟਾਂ ਬਹੁਤ ਫਾਇਦੇ ਚ ਆ, ਲੈਂਡ ਪੂਲਿੰਗ ਪਾਲਿਸੀ ਅਸੀਂ ਵਿਕਾਸ ਕਰ ਦਾਂਗੇ। ਇਹ ਵਿਕਾਸ ਨਹੀਂ, ਆ ਵਿਨਾਸ਼ ਕਰਤਾ। ਆਓ ਪੰਜਾਬੀਓ, ਮੈਂ ਨਾਲ ਨਾਲ ਤੁਹਾਨੂੰ ਸਾਰਾ ਘੁੰਮ ਕੇ ਦਿਖਾਉਣਾ। ਕਣੀਆਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਮੀਂਹ ਥੋੜਾ ਜਿਹਾ ਚੱਲ ਰਿਹਾ, ਪਰ ਫਿਰ ਵੀ ਆਪਾਂ ਸਾਰੀ ਕਲੋਨੀ ਦਾ ਜਿਹੜਾ ਤੁਹਾਨੂੰ ਮੈਂ ਗੇੜਾ ਕਢਾਉਣਾ। ਦੇਖੋ, ਇਹ ਕਲੋਨੀ ਬਾਨਵੇਂ ਕਿੱਲਿਆਂ 'ਚ ਬਣੀ ਹੋਈ ਹੈ।
ਤੇ ਬਾਨਵੇਂ ਕਿੱਲਿਆਂ ਦੇ ਵਿੱਚ ਜੇ ਖੇਤੀ ਹੁੰਦੀ ਤਾਂ ਕਿੰਨੀ ਫਸਲ ਪੈਦਾ ਹੁੰਦੀ। ਸੋ ਇਹ ਵਿਨਾਸ਼ ਕਰਤਾ ਜੀ ਇਹਨਾਂ ਨੇ। ਜਿਹੜੇ ਕਹਿੰਦੇ ਨੇ ਲੈਂਡ ਪੂਲਿੰਗ ਪਾਲਿਸੀ ਵਧੀਆ, ਤਾਂ ਪਹਿਲਾਂ ਪੁੱਡਾ, ਗਲਾਡਾ, ਗਮਾਡਾ ਇਸ ਗੱਲ ਦਾ ਜਵਾਬ ਦੇਵੇ ਬਈ ਜਗਰਾਉਂ, ਮੁੱਲਾਂਪੁਰ, ਲੁਧਿਆਣੇ ਦੀਆਂ ਜ਼ਮੀਨਾਂ ਤੇ ਤੁਸੀਂ ਜਿਹੜੀਆਂ ਅਕਵਾਇਰ ਕਰ ਰਹੇ ਹੋ, ਪਹਿਲਾਂ ਇਹਨੂੰ ਕਿਉਂ ਨਹੀਂ ਤੁਸੀਂ ਵਸਾਇਆਗਾ? ਇੱਥੇ ਪਲਾਟ ਤੁਹਾਨੂੰ ਕਿੰਨੇ ਵਾਪਸ ਹੋਇਆ, ਇਹ ਵੀ ਦੱਸੋ। ਅੱਸੀ ਪਰਸੈਂਟ ਦੇ ਕਰੀਬ ਵਾਪਸ ਹੋਇਆ ਕਿ ਨਹੀਂ? ਸਿਰਫ ਤਿੰਨ ਪਰਿਵਾਰ ਇੱਥੇ ਰਹਿ ਰਹੇ ਆ। ਉਹਨਾਂ ਚੋਂ ਇੱਕ ਪਰਿਵਾਰ ਨਾਲ ਵੀ ਮੈਂ ਤੁਹਾਨੂੰ ਮਿਲਾਉਂਗਾ ਅੱਗੇ ਚੱਲ ਕੇ, ਅੰਕਲ ਤੋਂ ਵੀ ਗੱਲਾਂ ਸੁਣਾਉਂਗਾ। ਆ ਤੁਸੀਂ ਦੇਖ ਰਹੇ ਹੋਣਾ ਇੱਕ ਵੀਡੀਓ ਲੰਘੀ ਚ ਇੱਕ ਆਂਟੀ ਹੋਰੀ ਜਾ ਰਹੇ ਨੇ ਮਾਤਾ, ਕਿਉਂਕਿ ਇੱਥੇ ਕੁਝ ਆਉਂਦਾ ਹੀ ਨਹੀਂ, ਹੈਨਾ? ਆ ਪਿੱਛੇ ਆ ਕੇ ਜਿਹੜੇ ਤਿੰਨ ਪਰਿਵਾਰ ਸਿਰਫ ਰਹਿੰਦੇ ਨੇ, ਉਹ ਵੀ ਚੀਕਾਂ ਮਾਰਦੇ ਨੇ, ਰੌਲਾ ਪਾਉਂਦੇ ਨੇ। ਕੋਈ ਸੇਫਟੀ ਦੀ ਜਿਹੜੀ ਇੱਥੇ ਗੱਲ ਹੈ ਹੀ ਨਹੀਂ, ਨਾ ਇਹਦੀ ਚਾਰ ਦੀਵਾਰੀ ਹੈ। ਸੋ ਇੱਥੇ ਕੌਣ ਆਉਂਦੇ ਨੇ? ਜਿਨ੍ਹਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਾਉਣੇ ਨੇ, ਉਹਦੇ ਲਈ ਇਹ ਜਿਹੜੇ ਸਟੂਡੀਓ ਵਾਲੇ ਇੱਥੇ ਲਿਆਉਂਦੇ ਨੇ। ਦੂਜੀ ਗੱਲ, ਮੁੰਡਿਆ ਮੁੰਡਾ ਤੇ ਕੁੜੀ ਗੱਡੀਆਂ ਚ ਆਉਂਦੇ ਨੇ ਬਹਿ ਕੇ, ਹਨਾ, ਗੱਡੀਆਂ ਸਾਈਡ ਤੇ ਲਾ ਲੈਂਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਤੇ ਇੱਥੇ ਇਹ ਕਲੋਨੀ ਇਸ ਲਈ ਜਿਹੜੀ ਗੈਰ ਕਾਨੂੰਨੀ ਕੰਮਾਂ ਦਾ ਹੱਬ ਬਣੀ ਹੋਈ ਹੈ। ਨਸ਼ੇੜੀ ਨੌਜਵਾਨ ਘੁੰਮਦੇ ਦਿਖਾਈ ਦੇ ਜਾਣਗੇ, ਜਿਹੜੇ ਬੱਕਰੀਆਂ ਵਾਲੇ ਬੱਕਰੀਆਂ ਚਰਾਉਣ ਆ ਜਾਂਦੇ ਨੇ, ਹਨਾ। ਆਹ ਦੇਖੋ ਤੁਸੀਂ, ਪੰਤਾਲੀ ਦੇ ਕਰੀਬ, ਤੇਤੀ ਦੇ ਕਰੀਬ ਟਰਾਂਸਫਾਰਮ ਇੱਥੇ ਦੱਸਿਆ, ਤੇ ਕਈਆਂ ਦੇ ਵਿੱਚੋਂ ਜਿਹੜਾ ਤੇਲ ਕੱਢ ਕੇ ਜਿਹੜੇ ਚੋਰ ਉਹ ਲਿਜਾ ਚੁੱਕੇ ਨੇ। ਕਿਸੇ ਪੁੱਡਾ, ਗਲਾਡਾ, ਗਮਾਡਾ ਜਿੰਨੀਆਂ ਇਹ ਆਪਦੇ ਆਪ ਨੂੰ ਕਹਿੰਦੇ ਨੇ, ਕਿਸੇ ਦਾ ਕੋਈ ਧਿਆਨ ਨਹੀਂ ਹੈ। ਤੁਸੀਂ ਜਵਾਬ ਤਾਂ ਦੇ ਦਿਓ। ਅੱਜ ਤੁਹਾਡਾ ਪਰਦਾਫਾਸ਼ ਜਗਰਾਉਂ ਖੰਡ ਮਿਲ ਵਾਲੀ ਕਲੋਨੀ 'ਚ ਹੋਇਆ ਵੀ ਇੱਥੇ ਦਾ ਤੁਸੀਂ ਇਹਨੂੰ ਤਾਂ ਵਸਾ ਹੀ ਨਹੀਂ ਸਕੇ। ਸੋ ਆ ਤੁਹਾਡੇ ਮੂਹਰੇ ਆ ਤਸਵੀਰਾਂ ਸਾਰੀਆਂ। ਕਹਿੰਦੇ ਸੀ ਇੱਥੇ ਗੁਰਦੁਆਰਾ ਸਾਹਿਬ ਬਣੂਗਾ, ਇੱਥੇ ਕੰਪਲੈਕਸ ਬਣੂਗਾ, ਇੱਥੇ ਜਿਹੜਾ ਕਮਿਊਨਿਟੀ ਹਾਲ ਬਣੂਗਾ, ਸਕੂਲ ਅਸੀਂ ਲਿਆਵਾਂਗੇ, ਜਦੋਂ ਜਿਨ੍ਹਾਂ ਨੂੰ ਪਲਾਟ ਵੇਚੇ ਗਏ ਸੀ। ਸੋ ਆਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਕਰਕੇ ਸਰਕਾਰ ਬਿਲਕੁਲ ਨੰਗੀ ਹੋ ਗਈ ਹੈ, ਉਹਦਾ ਸੱਚ ਬਿਲਕੁਲ ਤੁਹਾਨੂੰ ਮੈਂ ਦਿਖਾਤਾ ਹੈ। ਤੁਸੀਂ ਚੈੱਕ ਕਰੋ ਤਸਵੀਰਾਂ। ਇਹ ਸਾਰੀ ਖੰਡ ਮਿਲ ਵਾਲੀ ਕਲੋਨੀ ਹੈ ਤੇ ਇੱਥੇ ਹਾਲਾਤ ਜਿਹੜੇ ਬਦ ਤੋਂ ਬਦਤਰ ਬਣੇ ਹੋਏ ਨੇ। ਹੁਣ ਦੱਸੋ, ਤੁਸੀਂ ਹੋਰ ਕਲੋਨੀਆਂ ਵਸਾ ਕੇ, ਲੈਂਡ ਪੂਲਿੰਗ ਲਿਆ ਕੇ, ਹੋਰ ਕਿਸਾਨਾਂ ਜ਼ਿਮੀਂਦਾਰਾਂ ਨੂੰ ਉਜਾੜ ਕੇ ਤੁਸੀਂ ਕੀ ਕਰੋਗੇ? ਜਦ ਤੁਹਾਡੇ ਤੋਂ ਇੱਕ ਕਲੋਨੀ ਨਹੀਂ ਚੱਲੀ, ਕਿਵੇਂ ਜਗਰਾਉਂ, ਮੁੱਲਾਂਪੁਰ, ਲੁਧਿਆਣੇ ਦੇ ਕਿਸਾਨ ਤੁਹਾਨੂੰ ਆਪਦੀਆਂ ਜ਼ਮੀਨਾਂ ਦੇ ਦੇਣ? ਬਹੁਤ ਬੁਰੇ ਹਾਲ ਨੇ। ਦੇਖੋ, ਸਾਰਾ ਮੈਂ ਘੁੰਮ ਕੇ ਦਿਖਾ ਰਿਹਾ। ਬਾਨਵੇਂ ਕਿੱਲੇ ਥੋੜੇ ਨਹੀਂ ਹੁੰਦੇ। ਲੋਹੇ ਦੇ ਖੰਭੇ ਉੱਗ ਆਏ, ਟਾਵਰ ਖੜੇ ਕਰਤੇ, ਹੈਨਾ, ਤੇ ਸੜਕਾਂ ਟੁੱਟੀਆਂ, ਹਜੇ ਤੱਕ ਸੜਕਾਂ ਨਹੀਂ ਬਣੀਆਂ। ਆਹ ਜਿਹੜੀ ਸਾਹਮਣੇ ਤਸਵੀਰ ਦੇਖ ਰਹੇ ਹੋ, ਇਹ ਵੀ ਨਸ਼ੇੜੀਆਂ ਦਾ ਅੱਡਾ ਜਿਹੜੀ ਬਣੀ ਹੋਈ ਹੈ। ਇਹ ਸਾਰੀ ਸੱਚਾਈ ਜਗਰਾਉਂ ਖੰਡ ਮਿਲ ਨੂੰ ਉਜਾੜ ਕੇ ਬਣੀ ਹੋਈ ਪੁੱਡਾ ਦੀ ਕਲੋਨੀ ਹੈ। ਸੋ ਆ ਇੱਥੇ ਭਾਈ ਕੀ ਹਾਲ ਹੈ। ਕਿਸੇ ਸਮੇਂ ਖੰਡ ਮਿਲ ਵਾਲਾ ਜਿਹੜਾ ਅੰਦਰ ਲੱਗੀ ਹੁੰਦੀ ਸੀ, ਉਹਦੇ ਇਹ ਜਿਹੜੇ ਪਾਰਟ ਸੀਗੇ ਜਿਹੜੇ ਆ ਥੋੜੇ ਥੋੜੇ ਅੱਜ ਵੀ ਦਿਖਾਈ ਦੇ ਜਾਂਦੇ ਆ। ਸੋ ਤਸਵੀਰਾਂ ਜਿਹੜੀਆਂ ਖੌਫਨਾਕ ਤਸਵੀਰਾਂ। ਸੋ ਪੰਜਾਬੀਓ, ਇਦਾਂ ਉੱਜੜ ਜਾਓਗੇ। ਆ ਦੇਖੋ, ਪੂਰੀ ਉਜੜੀ ਪਈ ਹੈ, ਸੁੰਨਸਾਨ, ਬੰਦੇ ਨੂੰ ਬੰਦਾ ਨਹੀਂ ਥਿਆ ਰਿਹਾ। ਸੋ ਉੱਜੜ ਜਾਓਗੇ, ਐ ਉੱਜੜ ਚੁੱਕੀ ਹੈ ਕਲੋਨੀ, ਐ ਉੱਜੜ ਗਈ ਹੈ ਖੰਡ ਮਿੱਲ, ਪਹਿਲਾਂ ਕੋਠੇ ਅੱਠ ਚੱਕ ਵਾਲੇ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ ਖੰਡ ਮਿੱਲ ਬਣੀ, ਉਹਨਾਂ ਨੂੰ ਨੌਕਰੀਆਂ ਦੇ ਝਾਂਸੇ ਦਿੱਤੇ ਗਏ, ਉਹਨਾਂ ਚੋਂ ਕਈਆਂ ਨੂੰ ਨੌਕਰੀਆਂ ਮਿਲੀਆਂ ਵੀ, ਪਰ ਫੇਰ ਇਹਨੂੰ ਸਰਕਾਰੀ ਜਗ੍ਹਾ ਐਲਾਨ ਕੇ ਪੁੱਡਾ ਨੇ ਕਲੋਨੀ ਕਰਤੀ। ਲਓ, ਸਾਰਾ ਉਜਾੜ ਤੇ ਵਿਨਾਸ਼ ਤੁਹਾਨੂੰ ਮੈਂ ਦਿਖਾ ਰਿਹਾ। ਇਦਾਂ ਉਜਾੜ ਤੇ ਵਿਨਾਸ਼ ਹੋ ਜਾਊਗਾ, ਕਿਉਂਕਿ ਜਿਹੜੀਆਂ ਪਹਿਲਾਂ ਕਲੋਨੀਆਂ ਇਹਨਾਂ ਨੇ ਕੱਟੀਆਂ ਨੇ, ਮੰਨ ਲਓ ਆਹੀ ਜਿਹਦੀ ਮੈਂ ਦਿਖਾ ਰਿਹਾ, ਇਹ ਤਾਂ ਹਜੇ ਤੱਕ ਜਿਹੜੀਆਂ ਵਿਕਸਿਤ ਹੋਈਆਂ ਨਹੀਂ, ਹਨਾ। ਨਾਲ ਅੱਛਾ, ਇਹਦੇ ਨਾਲ ਖਾਸ ਗੱਲ, ਨਾਲ ਹੀ ਲੁਧਿਆਣਾ ਮੋਗਾ ਰੋਡ ਲੱਗਦਾ ਹੈ ਜਗਰਾਉਂ ਦੇ ਵਿੱਚ ਹੈ। ਉਹ ਦੇਖੋ, ਨਾਲ ਤੁਹਾਨੂੰ ਲੁਧਿਆਣਾ ਫਿਰੋਜ਼ਪੁਰ ਰੋਡ ਦਿਖ ਰਿਹਾ ਹੋਊਗਾ, ਅੱਗੇ ਜਾ ਕੇ ਗੁਰਦੁਆਰਾ ਨਾਨਕਸਰ ਹੈ, ਹਨਾ। ਤੇ ਇਹ ਤਾਂ ਵਿਕਸਿਤ ਹੋਈ ਨਹੀਂ ਭਾਈ, ਇਹ ਤਾਂ ਤੁਹਾਡੇ ਤੋਂ ਇਹਦਾ ਤਾਂ ਵਿਕਾਸ ਕਰ ਨਹੀਂ ਪਾਏ। ਆ ਦੇਖ ਲਓ ਸਾਰੀਆਂ, ਮੈਂ ਤੁਹਾਨੂੰ ਕੋਈ ਗਲੀ ਨਹੀਂ ਛੱਡਣੀ, ਸਾਰੀਆਂ ਘੁਮਾ ਕੇ ਦਿਖਾਉਣੀਆਂ ਨੇ, ਜਿੰਨੀਆਂ ਸੜਕਾਂ ਬਣੀਆਂ ਨੇ ਜਿਹੜੀਆਂ ਕਿ ਹੁਣ ਟੁੱਟ ਚੁੱਕੀਆਂ ਨੇ। ਆ ਸਾਰੀਆਂ ਸਟਰੀਟ ਲਾਈਟਾਂ ਬੰਦ ਨੇ, ਕੋਈ ਲਾਈਟ ਵਗੈਰਾ ਨਹੀਂ ਜਗਦੀ, ਟਰਾਂਸਫਾਰਮਾਂ ਦਾ ਕਹਿੰਦੇ ਤੇਲ ਕੱਢਿਆ ਗਿਆ ਹੈ। ਸੋ ਭਾਈ ਪੁੱਡਾ ਜਵਾਬ ਤਾਂ ਦੇ ਦੇਵੇ, ਕਿਉਂ ਤੁਸੀਂ ਸਾਰੇ ਲੋਕਾਂ ਦੇ ਜਿਹੜੇ ਪੈਸੇ ਮੋੜੇ ਨੇ ਇੱਥੋਂ, ਸਾਰਿਆਂ ਨੇ ਪਲਾਟ ਰੱਦ ਕਰਤੇ ਵੀ ਅਸੀਂ ਨਹੀਂ ਲੈਣੇ। ਸੋ ਬਿਲਕੁਲ ਫੇਲ ਜਿਹੜੀ ਆ ਕਲੋਨੀ ਗਈ ਹੈ। ਹੁਣ ਤੁਸੀਂ ਅਰਬਨ ਸਟੇਟਾਂ ਬਣਾਓਗੇ ਤਾਂ ਇਦਾਂ ਪੰਜਾਬ ਨੂੰ ਉਜਾੜਨਾ। ਆ ਦੇਖੋ, ਆ ਪਾਰਕ ਬਣਾਈ ਸੀ ਕਲੋਨੀ 'ਚ ਘੁੰਮਣ ਨੂੰ, ਕੱਲੀ ਪਾਰਕ ਪਾਰਕ ਰਹਿ ਗਈ ਇੱਥੇ। ਜਿਹੜੇ ਪ੍ਰੀ ਵੈਡਿੰਗ ਸ਼ੂਟ ਉਹ ਹੋ ਜਾਂਦੇ ਨੇ ਤੇ ਬਸ। ਉਹ ਕਹਿੰਦੇ ਦਿਨੇ ਤਾਂ ਤੁਹਾਨੂੰ ਦੱਸਣਗੇ ਮੂਹਰੇ ਸਰਦਾਰ ਜੀ ਹੁਣੀ ਵੀ ਦਿਨੇ ਤਾਂ ਮਾੜੀ ਮੋਟੀ ਰੌਣਕ ਹੈ ਤੇ ਰਾਤ ਨੂੰ ਰਾਤ ਨੂੰ ਤਾਂ ਇੱਥੇ ਉਹ ਕੌਂ ਬੋਲਦੇ ਨੇ ਬਾਈ, ਉੱਲੂ ਬੋਲਦੇ ਨੇ, ਆਉਣ ਤੋਂ ਡਰ ਲੱਗਦੇ ਆ। ਪੀਸੀਆਰ ਗੇੜਾ ਵੀ ਨਹੀਂ ਮਾਰਦਾ ਇੱਥੇ, ਇੰਨੇ ਬੁਰੇ ਹਾਲਾਤ ਜਿਹੜੇ ਬਣੇ ਨੇ। ਹੁਣ ਤੁਸੀਂ ਦੇਖ ਲਓ ਪੰਜਾਬੀਓ, ਉੱਜੜਨਾ ਇਹਨਾਂ ਵਾਂਗੂ, ਜਗਰਾਉਂ ਵਾਂਗੂ, ਕਿ ਤੁਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਸਾਂਭਣੀਆਂ ਨੇ। ਆਹ ਦੇਖੋ, ਆ ਬਗਲੇ ਉੱਡੇ ਫਿਰਦੇ ਨੇ, ਹਨਾ, ਬਗਲੇ ਭਗਤ ਫਿਰਦੇ ਨੇ। ਸੋ ਹਾਲਾਤ ਜਿਹੜੇ ਬਦ ਤੋਂ ਬੱਤਰ ਭਾਈ, ਇਹ ਜਿਹੜੀਆਂ ਕਲੋਨੀਆਂ ਬਣਾਤੀਆਂ ਇਹਨਾਂ ਨੇ। ਆਹ ਤੁਹਾਨੂੰ ਮੈਂ ਬਾਨਵੇਂ ਤਰਾਨਵੇਂ ਕਿੱਲਿਆਂ ਦੀ ਸੱਚਾਈ ਅੱਜ ਦਿਖਾਤੀ, ਇਸ ਲਈ ਭਾਈ ਝਾਂਸੇ 'ਚ ਨਾ ਆ ਜਿਓ। ਆਹ ਦੇਖੋ ਤਾਰਾਂ ਕਿਵੇਂ ਥੱਲੇ ਡਿੱਗੀਆਂ ਪਈਆਂ ਨੇ, ਟਰਾਂਸਫਾਰਮਰ ਤੋਂ ਦਿਖ ਰਹੀਆਂ ਨੇ। ਸੋ ਭਾਈ ਝਾਂਸੇ 'ਚ ਨਾ ਆ ਜਿਓ, ਕਿਤੇ ਅਰਬਨ ਸਟੇਟਾਂ ਦੇ ਝਾਂਸਿਆਂ 'ਚ ਆ ਗਿਆ, ਆਪਣੀਆਂ ਜ਼ਮੀਨ ਜਾਇਦਾਦਾਂ ਵੇਚ ਦੇਵੋ ਨਾ ਬਈ, ਅਸੀਂ ਤਾਂ ਇਹਦਾ ਵਿਰੋਧ ਕਰਦੇ ਹਾਂ। ਉਹ ਦੇਖੋ ਸਾਹਮਣੇ ਪ੍ਰੀ ਵੈਡਿੰਗ ਵਾਲੇ ਹਜੇ ਵੀ ਖੜੇ ਨੇ, ਨਵਾਂ ਵਿਆਹ ਜੋੜਾ ਤੇ ਉਹ ਵੀ ਪ੍ਰੀ ਵੈਡਿੰਗ ਜਿਹੜੀ ਕਰਵਾਉਣ ਆਇਆ, ਤਾਂ ਮੈਂ ਫਿਰ ਇੱਥੋਂ ਮੋੜ ਲੈਣਾ ਤੇ ਹਾਲਾਤ ਮੈਂ ਕਿਹਾ ਤੁਹਾਨੂੰ ਐਂ ਦਿਖਾ ਦਿੰਦੇ ਆ। ਲਓ ਜੀ ਦੇਖੋ, ਦੇਖੋ ਉਜਾੜ ਜਿੱਥੇ ਤੱਕ ਨਿਗਾਹ ਜਾਂਦੀ ਹੈ, ਬਾਨਵੇਂ ਤਰਾਨਵੇਂ ਕਿੱਲੇ। ਉਹ ਦੇਖੋ ਕਿਵੇਂ ਖੱਬਲ 'ਚ ਇੱਕ ਕੋਠੀ ਖੜੀ ਤੁਹਾਨੂੰ ਦਿਖ ਰਹੀ ਹੋਊਗੀ, ਹਨਾ। ਬਸ ਇਹ ਖੜੀਆਂ ਹੀ ਰਹਿ ਗਈਆਂ, ਇਹਨਾਂ 'ਚ ਗੋਲੇ ਬੋਲਦੇ ਨੇ ਜਾਂ ਭਾਈ ਉੱਲੂ ਰਹਿੰਦੇ ਨੇ। ਸਿਰਫ ਬਾਨਵੇਂ ਕਿੱਲਿਆਂ 'ਚੋਂ ਤਿੰਨ ਕੋਠੀਆਂ ਦੇ ਵਿੱਚ ਹੀ ਜਿਹੜੇ ਪਰਿਵਾਰ ਉਹ ਜਿਹੜੇ ਰਹਿੰਦੇ ਨੇ। ਇਸ ਕਲੋਨੀ 'ਚ ਸਿਰਫ ਦੋ ਪਰਿਵਾਰ ਜਾਂ ਤਿੰਨ ਪਰਿਵਾਰ ਰਹਿੰਦੇ ਨੇ। ਸਾਡੇ ਨਾਲ ਸਰਦਾਰ ਜੀ ਨੇ। ਅੰਕਲ, ਕਿਵੇਂ ਤੁਸੀਂ ਦੱਸ ਰਹੇ ਸੀ, ਦੱਸਿਓ ਮਾੜਾ ਜਿਹਾ।
ਅਸੀਂ ਗਵਰਨਮੈਂਟ ਦੀ ਪਾਲਿਸੀ ਨੂੰ ਦੇਖ ਕੇ ਦੰਗ ਰਹਿ ਗਏ ਹਾਂ ਕਿਉਂਕਿ ਜਿਹੜੀਆਂ ਐਗਜ਼ਿਸਟਿੰਗ ਕਲੋਨੀਜ਼ ਹੈਗੀਆਂ ਨਾ, ਗਵਰਨਮੈਂਟ ਅਪਰੂਵਡ ਪੁੱਡਾ ਕਲੋਨੀ ਹੈਗੀ ਆ, ਚਾਹੇ ਉਹ ਹੋਰ ਕਲੋਨੀਆਂ ਗਵਰਨਮੈਂਟ ਦੀਆਂ, ਕੋਈ ਵੀ ਡਿਵੈਲਪ ਨਹੀਂ ਹੋ ਰਹੀ।
ਜੀ, ਜੀ,
ਇਸ ਕਲੋਨੀ ਨੂੰ ਦਸ ਸਾਲ ਹੋ ਗਏ, ਅਕਾਲੀ ਸਰਕਾਰ ਵੇਲੇ ਕੱਟੀ ਗਈ ਸੀ, ਉਹ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਦੀ ਰਹੀ, ਉਹ ਤੋਂ ਬਾਅਦ ਹੁਣ ਆਪ ਦੀ ਸਰਕਾਰ ਆ ਗਈ, ਕੋਈ ਡਿਵੈਲਪਮੈਂਟ ਨਹੀਂ।
ਜੀ ਬਿਲਕੁਲ
ਸਭ ਤੋਂ ਜ਼ਿਆਦਾ ਕ੍ਰਿਮੀਨਲ ਅੱਡਾ ਬਣਿਆ ਹੋਇਆ ਇਹ। ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂਗਾ। ਅਸੀਂ ਚਾਹੁੰਦੇ ਹਾਂ ਕਿ ਜਿੰਨਾ ਛੇਤੀ ਹੋ ਸਕੇ ਇਸ ਕਲੋਨੀ ਨੂੰ ਡਿਵੈਲਪ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਕਲੋਨੀ ਆ ਨਾਨਕਸਰ ਦੇ ਹੱਬ 'ਚ ਆ, ਗੁਰੂ ਨਾਨਕਸਰ ਪਵਿੱਤਰ ਧਰਤੀ ਦੇ ਨਾਲ ਲੱਗਦੀ ਆ, ਹਾਈਵੇ ਦੇ ਨਾਲ ਲੱਗਦੀ ਹੈਗੀ ਆ।
ਜੀ
ਔਰ ਲੋਕਾਂ ਨੇ ਇਹ ਆਸ ਕਰਕੇ ਲਈ ਸੀ, ਗੌਰਮੈਂਟ ਨੇ ਅਨਾਉਂਸ ਕੀਤਾ ਸੀ ਕਿ ਇੱਥੇ ਗੌਰਮੈਂਟ ਸਕੂਲ ਵੀ ਬਣੂਗਾ, ਇੱਥੇ ਹਸਪੀਟਲ ਵੀ ਬਣੂਗਾ, ਇੱਥੇ ਕਮਿਊਨਿਟੀ ਹਾਲ ਵੀ ਬਣੂਗਾ। ਇੱਥੋਂ ਤੱਕ ਕਿ ਅਜੇ ਤੱਕ ਚਾਰ ਦੀਵਾਰੀ ਨਹੀਂ ਬਣੀ। ਲੋਕ ਠੱਗੇ ਹੋਏ ਮਹਿਸੂਸ ਕਰਦੇ ਆ। ਤੇ ਮੈਂ ਚਾਹੁੰਦਾਗਾ ਕਿ ਸਾਰੇ ਜਿਹੜੇ ਆ ਇਸ ਕਲੋਨੀ ਦੇ ਵਿੱਚ ਰਹਿਣ ਵਾਲੇ ਪਲਾਟ ਹੋਲਡਰ ਹੈਗੇ ਆ, ਅਸੀਂ ਪਟੀਸ਼ਨਾਂ ਵੀ ਪਾਈਆਂ ਨਾ, ਅੱਜ ਦੀ ਤਰੀਕ ਬਾਰਾਂ ਪਟੀਸ਼ਨਾਂ ਹਾਈ ਕੋਰਟ ਚੱਲ ਰਹੀਆਂ ਨੇ ਔਰ ਲੋਕ ਫਾਈਨ ਭਰ ਰਹੇ ਆ। ਜਿਨ੍ਹਾਂ ਨੇ ਤਿੰਨ ਸਾਲ ਤੋਂ ਮਕਾਨ ਨਹੀਂ ਬਣਾਏ, ਗਵਰਨਮੈਂਟ ਉਹਨਾਂ ਤੋਂ ਫਾਈਨ ਵੀ ਵਸੂਲ ਕਰ ਰਹੀ ਆ। ਜਿੰਨਾ ਇਸ ਕਲੋਨੀ ਦੇ ਲੋਕਾਂ ਦੇ ਨਾਲ ਠੱਗੀ ਵੱਜੀ ਆ, ਪੰਜਾਬ ਸ਼ਾਇਦ ਇਹ ਪਹਿਲਾ ਚਾਂਸ ਹੋਊਗਾ ਇਹ ਵੱਡੀ ਠੱਗੀ ਵੱਜਣ ਦਾ।
ਜੀ। ਅੰਕਲ ਨੇ ਜਿਵੇਂ ਹੁਣ ਇਹ ਲੈਂਡ ਪਾਲਿਸੀ ਕਹਿੰਦੇ ਹੋਰ ਅਸੀਂ ਅਰਬਨ ਸਟੇਟ ਬਣਾਵਾਂਗੇ ਕਲੋਨੀ, ਆਹ ਤਾਂ ਪਹਿਲਾਂ ਇਹ ਤਾਂ ਤੁਹਾਡੇ ਤੋਂ ਹੋਈਆਂ ਨਹੀਂ, ਇਹ ਤਾਂ ਵਸਾਏ ਨਹੀਂ ਗਿਆ
ਅਸੀਂ ਅਸੀਂ ਲੈਂਡ ਪੂਲਿੰਗ ਪਾਲਿਸੀ ਦਾ ਡਟ ਕੇ ਵਿਰੋਧ ਕਰਦੇ ਹਾਂ।
ਜੀ।
ਅਸੀਂ ਕਹਿੰਦੇ ਹਾਂ ਕਿ ਪਹਿਲਾਂ ਜਿਹੜੀ ਐਗਜ਼ਿਸਟਿੰਗ ਤੁਹਾਡੀ ਪਾਲਿਸੀ ਹੈਗੀ ਆ, ਕਲੋਨੀਆਂ ਹੈਗੀਆਂ ਪੂਰੇ ਪੰਜਾਬ 'ਚ, ਉਹਨਾਂ ਨੂੰ ਡਿਵੈਲਪ ਕਰੋ ਤਾਂ ਕਿ ਬਾਕੀ ਦੀਆਂ ਕਲੋਨੀਆਂ ਫੇਰ ਕੱਟੋ। ਸਾਡਾ ਇਹ ਨਿੱਜੀ ਨਹੀਂ, ਪਬਲਿਕ ਦਾ ਓਪੀਨੀਅਨ ਹੀ ਇਹ ਹੈਗਾ।
ਕਿੰਨੇ ਕਿੱਲਿਆਂ 'ਚ ਹੋਊਗੀ, ਹੈ ਕੋਈ ਆਈਡੀਆ ਜੀ ਇਹ ਕਿੰਨੇ ਕਿੱਲਿਆਂ 'ਚ?
ਹਾਂਜੀ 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 ਇਹ ਬਾਨਵੇਂ ਕਿੱਲਿਆਂ 'ਚ, ਬਾਨਵੇਂ ਕਿੱਲਿਆਂ 'ਚ
ਬਾਨਵੇਂ ਕਿੱਲਿਆਂ 'ਚ। ਸੋ ਬਾਨਵੇਂ ਕਿੱਲਿਆਂ 'ਚ ਸਿਰਫ ਤਿੰਨ, ਤੁਸੀਂ ਦੋ ਦਾ ਤਿੰਨ ਪਰਿਵਾਰ ਰਹਿ ਰਹੇ ਹੋ, ਤਿੰਨ ਪਰਿਵਾਰ।
ਸਿਰਫ ਤਿੰਨ ਪਰਿਵਾਰ ਰਹਿ ਰਹੇ, ਤਿੰਨ ਪਰਿਵਾਰ ਰਹੇ।
ਸੋ ਆਹ ਹਾਲ ਹੈ ਜਿਹੜੀਆਂ ਤੁਸੀਂ ਅਰਬਨ ਸਟੇਟ ਬਣਾਓਗੇ, ਪੰਜਾਬ ਦੀਆਂ ਖੇਤੀਯੋਗ ਜ਼ਮੀਨਾਂ ਉਜਾੜ ਕੇ ਉਹਨਾਂ ਦੀ ਸੱਚਾਈ ਆਇਆ। ਅੰਕਲ ਕੋਈ ਸੇਫਟੀ ਹੈ ਜੀ, ਮਾੜੀ ਜਿਹੀ ਇਹ ਦੱਸ ਦਿਓ
ਇੱਥੇ ਸੇਫਟੀ ਦੀ ਸੈਂਸ, ਕੋਈ ਵੀ ਬੰਦਾ ਆ ਜਾਂਦਾ ਹੈਗਾ ਇੱਥੇ ਸ਼ਾਮ ਨੂੰ ਤਾਂ ਉਹਨੂੰ ਸਹੀ ਸਲਾਮਤ ਜਾਣ ਦਾ ਹੀ ਖਤਰਾ ਰਹਿੰਦਾ ਕਿ ਮੈਂ ਵਾਪਸ ਚਲੇ ਜਾਊਂਗਾ ਕਿ ਨਹੀਂ ਜਾਊਂਗਾ।
ਜੀ। ਜੀ ਜੀ
ਹੁਣ ਜਿਹੜੀ ਇੱਥੇ ਚਾਰ ਦੀਵਾਰੀ ਬਣਾਉਣੀ ਆ, ਸਭ ਤੋਂ ਪਹਿਲਾਂ ਚਾਰ ਦੀਵਾਰੀ ਦੀ ਡਿਮਾਂਡ ਹੈਗੀ ਆ ਤਾਂ ਕਿ ਲੋਕ ਆਪਣੀਆਂ ਮਕਾਨ ਬਣਾ ਸਕਣ, ਇੱਥੇ ਰਿਹਾਇਸ਼ ਕਰ ਸਕਣ।
ਜੀ।
ਇੱਥੇ ਸੇਫਟੀ ਕੋਈ ਨਹੀਂ, ਕਿਸੇ ਟਾਈਪ ਦੀ ਸੇਫਟੀ ਨਹੀਂ ਹੈ,
ਜਾਣੀ ਕਿ ਦਸਾਂ ਸਾਲਾਂ 'ਚ ਇੱਕ ਪੈਸੇ ਦਾ ਵਿਕਾਸ ਨਹੀਂ ਹੋਇਆ ਜੇ ਆਪਾਂ ਲੈ ਲਈਏ ਜੀ।
ਕੋਈ ਵਿਕਾਸ ਨਹੀਂ ਹੋਇਆ।
ਮੈਂ ਅੱਗੇ ਦੇਖ ਰਿਹਾ ਸੜਕਾਂ ਟੁੱਟੀਆਂ ਨੇ ਜੀ।
ਈਵਨ then ਜਿਹੜੀਆਂ ਸੜਕਾਂ ਆਲਰੇਡੀ ਬਣਾਈਆਂ ਸੀ ਇਹਨਾਂ ਨੇ ਲੋਕਾਂ ਨੂੰ ਠੱਗਣ ਵਾਸਤੇ, ਸਾਰੀਆਂ ਟੁੱਟ ਚੁੱਕੀਆਂ ਨੇ।
ਜੀ ਹਾਂਜੀ,
ਅਸੀਂ ਇਹ ਪੁੱਡਾ ਕਲੋਨੀ ਦੇ ਜਿਹੜਾ ਆਫਿਸ ਹੈਗਾ ਗਲਾਡਾ ਦਾ, ਉੱਥੇ ਅਸੀਂ ਉੱਥੇ ਅਸੀਂ ਧਰਨਾ ਵੀ ਦੇ ਚੁੱਕੇ ਹਾਂ, ਅਸੀਂ ਡਿਮਾਂਡ ਵੀ ਕੀਤੀ ਆ, ਅਸੀਂ ਅਖਬਾਰਾਂ ਦੇ ਪ੍ਰੋਪੇਗੈਂਡਾ ਵੀ ਕੀਤਾ, ਅਸੀਂ ਮੀਡੀਆ ਕੋਲ ਵੀ ਗਏ ਆ, ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋਈ।
ਉਹਨਾਂ ਨੂੰ ਤੁਸੀਂ ਕਿਹਾ ਜੀ? ਅੱਛਾ, ਹਾਂ ਜੀ।
ਅਸੀਂ ਬਹੁਤ ਦੁਖੀ ਹਾਂ ਇੱਥੇ। ਜਿੰਨਾ ਛੇਤੀ ਦੀ ਡਿਵੈਲਪਮੈਂਟ ਹੋਵੇ, ਅਸੀਂ ਚਾਹੁੰਦੇ ਹਾਂ ਕਿ ਲੋਕ ਇਕਜੁੱਟ ਹੋ ਗਏ। ਆ ਜਿਹੜੇ ਪਲਾਟ ਹੋਲਡਰ ਹੈਗੇ ਆ, ਛੇ ਸੌ ਦੋ ਦੇ ਕਰੀਬ ਪਲਾਟ ਹੋਲਡਰ ਹੈਗੇ ਆ
ਅੱਛਾ ਜੀ, ਜਿਨ੍ਹਾਂ ਦੇ ਇੱਥੇ ਲਏ ਹੋਏ ਆ ਪਲਾਟ ਜੀ।
ਜਿਨ੍ਹਾਂ ਨੇ ਪਲਾਟ ਲਏ ਹੋਏ ਆ, ਔਰ ਬਹੁਤ ਸਾਰੇ ਲੋਕਾਂ ਨੇ ਜਿਹੜੇ ਮੁੱਲ 'ਚ ਲਏ ਸੀ ਉਸ ਤੋਂ ਘੱਟ ਮੁੱਲ 'ਚ ਸਿਲੰਡਰ ਵੀ ਕੀਤੇ ਆ ਪੁੱਡਾ ਨੂੰ, ਵਾਪਸ ਕਰਤੇ ਆ।
ਅੱਛਾ, ਵਾਪਸ ਕਰਤੇ।
ਪੰਜਾਹ ਪਰਸੈਂਟ ਲੋਕਾਂ ਨੇ ਸਿਲੰਡਰ ਕਰਤੇ ਆ ਪੁੱਡਾ ਨੂੰ।
ਹੈ ਪੁੱਡਾ ਕੋਲੇ ਕੋਈ ਜਵਾਬ? ਮੁੱਖ ਮੰਤਰੀ ਸਾਹਿਬ ਜਵਾਬ ਦਿਓਗੇ ਤੁਸੀਂ? ਪਾਲਿਸੀ ਦੀਆਂ, ਤੁਸੀਂ ਲੈਂਡ ਪੂਲਿੰਗ ਦੀਆਂ ਵਿਸ਼ੇਸ਼ਤਾਵਾਂ ਗਿਣਾਉਂਦੇ ਹੋ, ਤੁਸੀਂ ਕਹਿੰਦੇ ਹੋ ਆਹ ਫਾਇਦਾ, ਆਹ ਫਾਇਦਾ, ਇਹਦੀਆਂ ਆਹ ਫੈਸਿਲਿਟੀਜ਼ ਨੇ, ਆਹ ਦੇਖ ਲਓ, ਆਹ ਸੱਚਾਈ। ਅੱਜ ਜਗਰਾਉਂ ਦੀ ਸ਼ੂਗਰ ਮਿਲ ਜਿਹੜੀ ਉਜਾੜ ਕੇ ਤੁਸੀਂ ਸ਼ੂਗਰ ਮਿਲ ਤੋਂ ਕਲੋਨੀ ਬਣਾਈ ਸੀ, ਆਹ ਉਹਦੇ ਉਹਦੀ ਅਸਲੀਅਤ ਨਿਕਲ ਆਈ। ਤੇ ਰੱਬ ਨਾ ਕਰੇ ਕਿ ਰਾਤ ਨੂੰ ਕੋਈ ਲੋੜ ਪੈ ਜੇ, ਕੋਈ ਢਿੱਲਾ ਮੱਠਾ ਹੋ ਜੇ, ਇਹ ਤਾਂ ਬਹੁਤ ਫਿਰ ਔਖਾ ਜੀ ਇੱਥੋਂ ਜਾਣਾ ਤਾਂ।
ਇੱਥੇ ਇੱਥੇ ਰਾਤ ਨੂੰ ਤਾਂ ਬਹੁਤ ਹੀ ਈਵਨ then ਜਿਹੜੇ ਪੁਲਿਸ ਵਾਲੇ ਆ, ਪੁਲਿਸ ਦੀਆਂ ਜਿਹੜੀਆਂ ਫਲਾਈਂਗ ਪਾਰਟੀਆਂ ਹੈਗੀਆਂ ਨਾ, ਉਹ ਵੀ ਇੱਥੇ ਆਉਣ ਤੋਂ ਡਰਦੀਆਂ।
ਜੀ ਜੀ ਡਰਦੀਆਂ।
ਬੰਦੇ ਤਾਂ ਇੱਕ ਪਾਸੇ ਰਹਿ ਗਏ, ਰਹਿਣਾ ਤਾਂ ਇੱਕ ਪਾਸੇ ਰਹਿ ਗਏ।
ਜੀ।
ਆਹ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਾਇਆ ਸੀ, ਇਹ ਤੇ ਗਵਰਨਮੈਂਟ ਨੇ ਦੋ ਕਰੋੜ ਰੁਪਈਆ ਖਰਚ ਕੀਤਾ।
ਜੀ। ਅੱਛਾ।
ਅੱਜ ਇਹ ਜ਼ੀਰੋ ਖੰਡਰ ਬਣ ਚੁੱਕਿਆ ਹੈਗਾ।
ਖੰਡਰ ਬਣ ਚੁੱਕਾ।
ਪੈਸਾ ਗਵਰਨਮੈਂਟ ਦਾ ਸੀ, ਉਹ ਮਿੱਟੀ 'ਚ ਰਲ ਗਿਆ ਹੈਗਾ। ਜੋ ਵੀ ਇੱਥੇ ਹੈਗਾ, ਨਾ ਤਾਂ ਇੱਥੇ ਟਰਾਂਸਫਾਰਮ ਜਿਹੜੇ ਹੈਗੇ ਆ, ਤੇਲ ਹੈਗਾ।
ਜੀ, ਉਹਨਾਂ ਅੱਛਾ ਜੀ, ਉਹ ਚੋਰ ਲੈ ਗਏ ਜੀ?
ਸਾਰੇ ਸਾਰੇ ਚੋਰ ਲੈ ਗਏ ਹੈ ਕੱਢ ਕੇ।
ਓਕੇ।
ਜੇ ਤਾਰਾਂ ਹੁੰਦੀਆਂ, ਤਾਰਾਂ ਕੱਟ ਕੇ ਲੈ ਜਾਂਦੇ ਹੈਗੇ ਆ।
ਠੀਕ ਹੈ।
ਸੇਫਟੀ ਕੋਈ ਨਹੀਂ ਹੈਗੀ।
ਜੀ।
We want immediately development this colony.
ਜੀ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਆਖਰ ਦੇ ਵਿੱਚ?
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡ ਦਿਓ।
ਹੂੰ।
ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਹੈ ਤੁਹਾਡੀ, ਉਹ ਬਿਲਕੁਲ ਜ਼ੀਰੋ ਆ। ਜਿੰਨੀਆਂ ਵੀ ਪਾਲਿਸੀਆਂ, ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਪੂਰੇ ਪੰਜਾਬ 'ਚ ਹੈਗੀਆਂ ਹਨ, ਪੰਜਾਬ ਦੇ ਵਿੱਚ ਪਹਿਲੀ ਇਹ ਵੱਡੀ ਕਲੋਨੀ ਆ ਜਿਹੜੀ ਬਾਰਾਂ ਸਾਲ ਤੋਂ ਡਿਵੈਲਪ ਨਹੀਂ ਹੋਈ, ਬਾਨਵੇਂ ਕਿੱਲਿਆਂ 'ਚ ਔਰ ਇਹ ਤੇ ਦੁਆਏ ਆਏ ਦੁਆਏ ਜਿੰਨੇ ਵੀ ਦਰਖਤ ਹੈਗੇ ਆ, ਜਿਹੜੇ ਲੱਗੇ ਸੀ ਲੱਗੇ, ਜਿਹੜੇ ਨੇ ਪੌਦੇ ਲਾਏ ਸੀ ਪਲਾਂਟ, ਉਹ ਸਾਰੇ ਸਾਰੇ ਪੱਟੇ ਗਏ ਆ, ਲੋਕ ਪੱਟ ਕੇ ਲੈ ਗਏ ਆ।
ਜੀ, ਹਾਂ, ਬਾਨਵੇਂ ਕਿੱਲਿਆਂ 'ਚ, ਜੀ। ਜੀ, ਪੱਟੇ ਗਏ ਜੀ। ਜੀ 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 ਜੀ।
ਇਸ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਜਿੰਨਾ ਛੇਤੀ ਹੋ ਸਕੇ ਗਵਰਨਮੈਂਟ ਬਹਾਨੇਬਾਜ਼ੀ ਨਾ ਕਰੇ, ਗਵਰਨਮੈਂਟ ਲੋਕਾਂ ਨੂੰ ਬੇਵਕੂਫ ਨਾ ਬਣਾ ਬਣਾਵੇ, ਲੈਂਡ ਪੂਲਿੰਗ ਦੀ ਗੱਲ ਕਰਨੀ ਛੱਡ ਦੇਵੇ।
ਹੂੰ ਜੀ, ਜੀ,
ਜੇ ਕਰਨੀ ਆ ਤਾਂ ਪਹਿਲਾਂ ਇਹਨਾਂ ਨੂੰ ਡਿਵੈਲਪ ਕਰੇ ਇਹ ਸਾਡੀ ਮੇਨ ਡਿਮਾਂਡ ਆ।
ਕਰੇ, ਬਿਲਕੁਲ, ਹਾਂ ਜੀ। ਜੀ, ਧੰਨਵਾਦ।
Thank.
ਤੁਸੀਂ ਦੇਖੋ ਜੀ ਬਈ, ਅੱਜ ਲੁਧਿਆਣਾ, ਮੁੱਲਾਂਪੁਰ, ਜਗਰਾਉਂ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਇਹ ਚਾਈਆਂ ਨੇ, ਤੇ ਜਗਰਾਉਂ ਦੇ ਬਿਲਕੁਲ ਨਾਲ ਲੱਗਦੀ ਖੰਡ ਮਿੱਲ, ਇੱਥੇ ਪੁੱਡਾ ਦੀ ਬਾਨਵੇਂ ਕਿੱਲਿਆਂ ਵਾਲੀ ਕਲੋਨੀ ਦਾ ਹਾਲ ਵੀ ਉਹ ਤੁਹਾਨੂੰ ਅੱਜ ਮੈਂ ਦਿਖਾਇਆ ਕਿ ਕਿੱਦਾਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀਆਂ ਜ਼ਮੀਨਾਂ ਐਕਵਾਇਰ ਕਰਨਗੇ ਤੇ ਉਹਨਾਂ ਦਾ ਬਾਅਦ ਚ ਕੀ ਹਾਲ ਹੁੰਦਾ ਹੈ। ਦਸ ਸਾਲ ਦੇ ਤਕਰੀਬਨ ਲਗਭਗ ਵੱਧ ਹੋ ਗਏ ਹੁਣ, ਵੱਧ ਹੋ ਗਏ ਹੁਣ। ਆਹ ਉਜਾੜਾ ਜਿਹੜਾ ਜ਼ਮੀਨਾਂ ਦਾ ਖੰਡ ਮਿੱਲ ਤੋਂ ਬਾਅਦ ਪੁੱਡਾ ਨੇ ਇੱਕ ਕਲੋਨੀ ਲਈ ਕੀਤਾ ਸੀ। ਇਸ ਖੰਡ ਮਿੱਲ 'ਚ ਇੱਕ ਵੱਡੀ ਗੱਲ ਹੈ, ਹਜ਼ਾਰਾਂ ਹੀ ਦਰਖਤ ਹੁੰਦੇ ਸੀ, ਹਜ਼ਾਰਾਂ ਦਰਖਤ ਵੱਢੇ ਸੀ ਇਹਨਾਂ ਨੇ, ਇਹਨਾਂ ਨੇ ਦਰਖਤ ਵੱਢੇ, ਅੱਜ ਕੁਦਰਤ ਨੇ ਇਹਨਾਂ ਨੂੰ ਵਰਤਾ। ਆ ਪੁੱਡਾ ਜਵਾਬ ਦੇ ਦੇਵੇ। ਆਹ ਬਣਾਇਆ ਸੀ ਚੈੱਕ ਪੋਸਟ, ਆ ਦਿਖਾਈ, ਇਹ ਅਮਲੀਆਂ ਦਾ ਅੱਡਾ ਬਣੀ ਹੋਈ ਹੈ, ਸ਼ੀਸ਼ੇ ਸਾਰੇ ਪਾਸਿਓਂ ਟੁੱਟ ਗਏ ਹਨਾ, ਬਾਹਰ ਦਾ ਹਾਲ ਦੇਖ ਲਓ, ਬਾਰੀਆਂ ਦਾ ਹਾਲ ਦੇਖ ਲਓ। ਸੋ ਇਹ ਤੁਹਾਨੂੰ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਜਿਹੜੇ ਸਾਈਡ ਇਫੈਕਟ ਨੇ ਜਾਂ ਉਹਨਾਂ ਨਾਲ ਜੋ ਨੁਕਸਾਨ ਹੋਏ ਨੇ ਉਹ ਹੈ, ਪੰਜਾਬ 'ਚ ਕਦੇ ਵੀ ਤੁਸੀਂ ਖੇਤੀ ਤੋਂ ਬਿਨਾਂ ਪੰਜਾਬ ਨੂੰ ਸੋਚ ਨਹੀਂ ਸਕਦੇ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਸਾਡੀ ਖੇਤੀ ਦੇ ਨਾਲ ਹੀ ਟੌਰ ਹੈ। ਖੇਤੀ ਤੋਂ ਬਿਨਾਂ ਪੰਜਾਬ ਨੂੰ ਸ਼ਬਦਾਂ 'ਚ ਡਿਫਾਈਨ ਕਰਨਾ ਸੰਭਵ ਹੀ ਨਹੀਂ ਹੈ। ਇਸ ਲਈ ਖੇਤੀ ਹੈ ਤਾਂ ਪੰਜਾਬ ਹੈ। ਤੇ ਤੁਸੀਂ ਦੇਖੋ ਵੀ ਹਜ਼ਾਰਾਂ, ਜਿਵੇਂ ਮੈਂ ਦੱਸਿਆ, ਦਰਖਤ ਸਾਰੇ ਖੰਡ ਮਿਲ 'ਚੋਂ ਉਜਾੜੇ ਗਏ ਸੀ ਤੇ ਅੱਜ ਹਾਲ ਕੀ ਹੈ? ਉੱਜੜ ਚੁੱਕੀ ਹੈ ਖੰਡ ਮਿੱਲ। ਖੰਡ ਮਿੱਲ ਪੁੱਡਾ ਦੀ ਕਲੋਨੀ, ਖੰਡ ਮਿੱਲ ਉਜਾੜ ਕੇ ਤਾਂ ਪੁੱਡਾ ਦੀ ਕਲੋਨੀ ਬਣਾਈ ਸੀ। ਆਹ ਲੈਂਡ ਪੂਲਿੰਗ ਪਾਲਿਸੀ, ਸਮਝ ਰਹੇ ਹੋ? ਇਹ ਆ ਲੈਂਡ ਪੂਲਿੰਗ ਪਾਲਿਸੀ। ਇਦਾਂ ਤੁਹਾਡਾ ਉਜਾੜਾ ਕਰਨਾ ਹੈ ਇਹਨਾਂ ਨੇ, ਇਸ ਤਰੀਕੇ ਤੁਹਾਡੀਆਂ ਜਿਹੜੇ ਜ਼ਮੀਨਾਂ ਐਕਵਾਇਰ ਕਰਕੇ ਇਦਾਂ ਵਿਨਾਸ਼ ਕਰਨਾ ਹੈ। ਸੋ ਇਸ ਲਈ ਲੈਂਡ ਪੂਲਿੰਗ ਪਾਲਿਸੀ ਤੋਂ ਕਦੇ ਵੀ ਕੋਈ ਵੀ ਪੰਜਾਬੀ ਇਹਨੂੰ ਅਸੈਪਟ ਨਹੀਂ ਕਰੂਗਾ। ਇਹਦਾ ਡਟ ਕੇ ਵਿਰੋਧ ਕਰੋ ਅਤੇ ਸਰਕਾਰ ਜਲਦ ਤੋਂ ਜਲਦ ਇਹ ਨੋਟੀਫਿਕੇਸ਼ਨ ਵਾਪਸ ਲਵੇ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।